ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਦੀ ਚੋਣ ਲੜੀ ਸੀ ਆਪਣੇ ਬਲਬੂਤੇ ਉੱਤੇ, ਸਿਰਫ ਤਿੰਨ ਸੀਟਾਂ ਜਿੱਤੀਆਂ ਗਈਆਂ। ਸੁਖਬੀਰ ਸਿੰਘ ਬਾਦਲ ਖੁਦ ਵੀ ਹਾਰੇ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੀ ਹਾਰੇ, ਇਵਨ ਦੋ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੋ ਸੁਖ ਸੁਖਬੀਰ ਸਿੰਘ ਬਾਦਲ ਦੇ ਜੀਜਾ ਜੀ ਨੇ, ਉਹ ਵੀ ਬੁਰੀ ਤਰ੍ਹਾਂ ਹਾਰੇ। ਜਿੰਨੇ ਵੀ ਖਾਸਮ ਖਾਸ ਸੀ ਸੁਖਬੀਰ ਸਿੰਘ ਬਾਦਲ ਦੇ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਰਿਸ਼ਤੇਦਾਰ, ਸਾਰਿਆਂ ਦੀ ਬੁਰੀ ਤਰ੍ਹਾਂ ਹਾਰ ਹੋਈ। ਆਮ ਆਦਮੀ ਪਾਰਟੀ ਨੇ ਬਾਟੀ ਮਾਂਜ ਕੇ ਰੱਖ ਦਿੱਤੀ। ਸਿਰਫ ਗਨੀਵ ਕੌਰ ਮਜੀਠੀਆ ਜਿੱਤੇ, ਜੋ ਹਲਕਾ ਮਜੀਠੀਆ ਤੋਂ, ਜੋ ਧਰਮ ਪਤਨੀ ਨੇ ਬਿਕਰਮਜੀਤ ਸਿੰਘ ਮਜੀਠੀਆ ਦੀ। ਉਸ ਤੋਂ ਬਾਅਦ ਜਿੱਤੇ Manpreet Ayali ਹਲਕਾ ਦਾਖਾ ਤੋਂ। ਉਸ ਤੋਂ ਬਾਅਦ ਜਿੱਤੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਯਾਨੀ ਕਿ ਤਿੰਨ ਹੀ ਉਮੀਦਵਾਰ ਜਿੱਤੇ। ਡਾਕਟਰ ਜਿਹੜੇ ਸੁਖਵਿੰਦਰ ਕੌਰ ਸੁੱਖੀ ਨੇ, ਉਹਨਾਂ ਨੇ ਆਲਰੇਡੀ ਅਲਵਿਦਾ ਕਹਿ ਕਹਿਤਾ ਸੀ ਅੱਜ ਤੋਂ ਲਗਭਗ ਜਦੋਂ ਜਿਮਨੀ ਚੋਣਾਂ ਹੋਈਆਂ ਸੀ। ਜਿਮਨੀ ਚੋਣਾਂ ਤੋਂ ਪਹਿਲਾਂ ਇੰਜ ਦੱਸਿਆ ਜਾ ਰਿਹਾ ਸੀ ਕਿ Manpreet Ayali ਨੇ ਜਿਹੜੇ ਉਹ ਜਾਣਗੇ ਆਮ ਆਦਮੀ ਪਾਰਟੀ ਵਿੱਚ, ਸੈਟਿੰਗ ਹੋ ਗਈ ਹੈ, ਲੇਕਿਨ ਨਹੀਂ, Manpreet Ayali Iqbal Singh Jhunda ਦੀ ਰਿਪੋਰਟ ਦਾ ਇੰਤਜ਼ਾਰ ਕਰ ਰਹੇ ਸੀ, ਲੇਕਿਨ ਝੁੰਦਾ ਰਿਪੋਰਟ ਤਾਂ ਲਾਗੂ ਨਹੀਂ ਹੋਈ, ਲੇਕਿਨ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਜਿਹੜੇ ਹਲਕਾ ਬੰਗਾ ਤੋਂ ਉਹ ਚਲੇ ਗਏ ਆਮ ਆਦਮੀ ਪਾਰਟੀ ਵਿੱਚ। ਹੁਣ ਇਸ ਟਾਈਮ ਦੋ ਮੌਜੂਦਾ ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੋਲ, ਯਾਨੀ ਕਿ ਪੰਥਕ ਪਾਰਟੀ, ਖੇਤਰੀ ਪਾਰਟੀ ਦਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਰੱਜ ਕੇ ਜਲੂਸ ਨਿਕਲਿਆ, ਲੇਕਿਨ ਹੁਣ ਇਕੱਲੇ ਗਨੀਵ ਕੌਰ ਮਜੀਠੀਆ ਹੀ ਰਹਿ ਜਾਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਵਧੀਆ ਇਮਾਨਦਾਰ Manpreet Ayali, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੈ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਹੋ, ਤੁਸੀਂ ਭਰਤੀ ਕਰੋ, ਤੇ ਜਿਹੜੀ ਭਰਤੀ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਅੱਜ Manpreet Ayali ਨੇ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਸਤਾਰਾਂ ਲੱਖ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਵਰਕਰ ਬਣ ਗਏ ਨੇ ਅਤੇ ਸੱਤ ਲੱਖ ਅਗਲੇ ਹਫਤੇ ਹੋਣਗੇ। ਜੂਨ ਜੁਲਾਈ ਤੱਕ ਚਾਲੀ ਤੋਂ ਪੰਜਾਹ ਲੱਖ ਜਿਹੜੀ ਭਰਤੀ ਕਰਕੇ ਉਸ ਨੂੰ ਨੇਪਰੇ ਚਾੜ੍ਹ ਦਿੱਤਾ ਜਾਵੇਗਾ। ਲੇਕਿਨ ਇੱਧਰ Manpreet Ayali ਛੱਡਣਗੇ ਸ਼੍ਰੋਮਣੀ ਅਕਾਲੀ ਦਲ, ਰਹਿਣਗੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਲੇਕਿਨ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਇੱਕ ਪਾਰਟੀ ਬਣਨ ਜਾ ਰਹੀ ਹੈ, ਜਿਸ ਦੀ ਕੱਲ੍ਹ ਬਿਆਨਬਾਜ਼ੀ ਕੀਤੀ ਗਈ ਸੀ ਗੁਰੂ ਪ੍ਰਤਾ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਬੀਬੀ ਜਗੀਰ ਕੌਰ ਵੱਲੋਂ। ਸੰਵਿਧਾਨਕ ਪਾਰਟੀ ਬਣਾਈ ਜਾਵੇਗੀ ਸ਼੍ਰੋਮਣੀ ਅਕਾਲੀ ਦਲ, ਪੰਥਕ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ, ਤੇ ਉਸ ਪਾਰਟੀ ਦਾ ਹਿੱਸਾ ਵੀ ਬਣਨਗੇ Manpreet Ayali। ਇਸ ਲਈ Manpreet Ayali ਨੂੰ ਜਿਵੇਂ ਹੀ ਪਾਰਟੀ ਬਣਦੀ ਹੈ ਨਵੀਂ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਤੇ ਉਸ ਦਾ ਹਿੱਸਾ ਜਿਹੜਾ ਹੈ Manpreet Ayali ਨੂੰ ਬਣਨਾ ਪਵੇਗਾ, ਕਿਉਂਕਿ ਰਾਜਸੀ ਅਧਿਕਾਰ ਗੁਆ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀ। ਇਹ ਤਾਂ ਵਾਰ-ਵਾਰ ਅੱਜ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਹੈ ਜਾਰੀ ਕੀਤੀ ਜਾਰੀ ਕੀਤੀ ਗਈ ਹੈ Manpreet Ayali ਦੇ ਦੁਆਰਾ ਕਿ ਰਾਜਸੀ ਅਧਿਕਾਰ ਨਹੀਂ ਹੈ, ਰਾਜ ਰਾਜਸੀ ਅਧਿਕਾਰ ਜਿਹੜਾ ਹੈ, ਰਾਜਨੀਤਿਕ ਅਧਿਕਾਰ ਹੈ ਜਿਹੜਾ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਫਸੀਲ ਤੋਂ ਬਣੀ ਪੰਜ ਮੈਂਬਰੀ ਕਮੇਟੀ ਨੂੰ ਹੈ। ਇਸ ਲਈ ਹੁਣ ਹਿੱਸਾ ਬਣਨਾ ਪਵੇਗਾ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦਾ। ਕੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਕਨਵਿੰਸ ਕਰ ਪਾਉਂਦੇ ਨੇ Manpreet Ayali ਨੂੰ ਕਿ ਨਹੀਂ? ਕਿਉਂਕਿ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ Manpreet Ayali ਦੀ। ਇਸ ਕਰਕੇ ਮਨਪ੍ਰੀਤ ਹੁਣ ਇਆਲੀ ਖਾਸੇ ਤੱਤੇ ਨੇ, ਕਿਸੇ ਵੀ ਸਮੇਂ ਪਾਰਟੀ ਬਣਦੀ ਹੈ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਛੱਡਣੀ ਪੈਣੀ ਹੈ। ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਜਿਸ ਦਾ ਨਾਮ ਰੱਖਿਆ ਜਾਵੇਗਾ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਉਸ ਦਾ ਹਿੱਸਾ ਬਣਨਾ ਪਵੇਗਾ। ਧੰਨਵਾਦ।